ਆਓ ਜੀ, ਜੀ ਆਇਆਂ ਨੂੰ। ਉੱਧਰ ਲੱਗੀ ਆਪਣੀ ਗੱਡੀ। ਤੁਹਾਨੂੰ ਇੱਕ ਚੀਜ਼ ਦਿਖਾਉਣੇ ਆ। ਜਿਵੇਂ ਮੰਨ ਲਓ ਵੀ ਆਹ ਦਰਖਤ ਵੱਡਾ ਸੀ ਨਾ, ਇਹਨਾਂ ਨੂੰ ਇਹਨਾਂ ਨੇ ਕੱਟ ਲਿਆ। ਕੱਟਣ ਤੋਂ ਬਾਅਦ ਇਹਦੀਆਂ ਜੜ੍ਹਾਂ ਚੋਂ ਹੀ ਇੰਨੀਆਂ ਦਰਖਤ ਨਿਕਲੇ, ਲੰਗਰਾਂ ਨਿਕਲ ਆਈਆਂ ਵੀ ਤੁਸੀਂ ਦੇਖ ਸਕਦੇ ਹੋ। ਇਹਨਾਂ ਨੇ ਵੱਡੇ ਹੋ ਜਾਣਾ ਤੇ ਇਹਨੂੰ ਕਿਵੇਂ ਕਵਰ ਕਰ ਲੈਣਾ, ਇਹ ਵੀ ਤੁਹਾਨੂੰ ਦਿਖਾਉਣੇ ਆ। ਉਦਾਂ ਹੀ ਆਹ ਚੀਜ਼ ਹੋਈ ਹੋਈ ਆ, ਦੇਖੋ ਤੁਸੀਂ, ਇਹ ਵੀ ਥੱਲਿਓਂ ਕੱਟਿਆ ਹੋਇਆ, ਪਰ ਤੁਹਾਨੂੰ ਇੰਜ ਮਹਿਸੂਸ ਹੋਵੇਗਾ ਦੇਖ ਕੇ ਕਿ ਯਾਰ ਇਹਦੇ ਜੜ ਤਾਂ ਦੀਂਹਦੀ ਨਹੀਂ ਹੋਈ ਕੱਟੀ ਹੋਈ। ਇਹ ਵੀ ਤੁਹਾਨੂੰ ਤਜਰਬਾ ਦਿਖਾਉਣੇ ਆ, ਆਜੋ। ਆਹ ਦੇਖੋ, ਆਹ ਕੱਟੀ ਹੋਈ ਆ ਨਾ ਜੀ, ਇਹ ਪਹਿਲਾਂ ਛੋਟਾ ਦਰਖਤ ਸੀ, ਉਹਨੂੰ ਕੱਟ ਲਿਆ। ਕੱਟਣ ਤੋਂ ਬਾਅਦ ਆਹ ਫੇਰ ਉੱਗੇ ਤੇ ਇਹ ਵੀ ਕੱਟੇ ਹੋਏ ਸੀ। ਤੇ ਆਹ ਵੀ ਦੇਖੋ ਤੁਸੀਂ, ਇੱਥੋਂ ਵੀ ਇਹ ਕੱਟਿਆ ਹੋਇਆ ਸੀ, ਪਰ ਆਹਸ ਨੇ ਕੀ ਕੀਤਾ, ਇਹਨੂੰ ਕਵਰ ਕਰ ਲਿਆ। ਆਹ ਦੇ ਹੋ ਰਿਹਾ ਨਾ ਆਹ ਦੇ ਕਵਰ। ਤੇ ਉਦਾਂ ਹੀ ਤੁਹਾਨੂੰ ਦਿਖਾਉਣਾ ਥੱਲੇ, ਆਹ ਦੇਖੋ ਤੁਸੀਂ, ਇੱਥੋਂ ਇਹ ਕੱਟਿਆ ਹੋਇਆ ਸੀ ਪਰ ਇਹ ਛੋਟਾ ਸੀ। ਜਿਵੇਂ ਤੁਹਾਨੂੰ ਉਹ ਦਰਖਤ ਦਿਖਾਇਆ ਉਵੇਂ ਹੀ ਇਹ ਆ। ਇਹਨੇ ਕੀ ਕਰਨਾ ਹੁਣ, ਇਹਨੂੰ ਕਵਰ ਕਰ ਜਾਣਾ ਤੇ ਜਦੋਂ ਉਹਨੇ ਲੱਗਣਾ ਵੀ ਯਾਰ ਇਹ ਤਾਂ ਇਹਦੀ ਜੜ ਹੀ ਏਡੀ ਹੋਣੀ ਆ, ਪਰ ਨਹੀਂ, ਇਹ ਚੀਜ਼ ਨੂੰ ਇਹਨੇ ਕਵਰ ਕਰ ਦੇਣਾ ਹੌਲੀ ਹੌਲੀ। ਤੇ ਇਦਾਂ ਅਨੇਕਾਂ ਦਰਖਤ ਨੇ, ਉਹ ਦੇਖੋ ਡਬਲ, ਤੇ ਉਹ ਇੱਕ ਪਰੇ ਕੱਟਿਆ, ਮੈਂ ਉਹ ਵੀ ਦਿਖਾ ਕੇ ਲੈ ਕੇ ਆਉਣਾ। ਤੇ ਉਸ ਤੋਂ ਪਹਿਲਾਂ ਇੱਕ ਹੋਰ ਨੇੜੇ ਖੜਾ। ਹੁਣ ਆਹ ਦੇਖੋ ਤੁਸੀਂ ਥੱਲਿਓਂ ਕਿੰਨਾ ਚੌੜਾ ਦਰਖਤ ਆ ਇਹ, ਬਹੁਤ ਚੌੜਾ। ਤੇ ਜਾਣੀ ਦੇ ਦੇਖ ਲਓ ਵੀ ਇੱਕ ਚੋਂ ਕਿੰਨੇ ਨਿਕਲਿਆ, ਚਾਰ। ਹੁਣ ਜਦੋਂ ਇਹ ਵੱਢੇ ਜਾਣੇ ਆ, ਇਹਨਾਂ ਦੀ ਲੱਕੜ ਜਾਣੀ ਆ, ਜਿਹੜੀ ਕੰਮ ਆਉਣੀ ਆ ਵੱਖਰੀ ਆ। ਇਸ ਖੇਤੀ ਨਾਲ ਵੀ ਜੁੜਿਆ ਜਾ ਸਕਦਾ। ਆਹ ਦੇਖੋ ਤੁਸੀਂ, ਹੁਣ ਪਹਿਲਾਂ ਤਾਂ ਆਹ ਵੀ ਵੱਢ ਲਿਆ ਗਿਆ ਸੀ, ਆਹ ਵੀ ਵੱਢ ਲਿਆ ਗਿਆ ਸੀ ਤੇ ਆਹ ਵੀ ਪਹਿਲਾਂ ਇਹ ਵੱਢਿਆ ਸੀ, ਉਦੋਂ ਬਾਅਦ ਨਿਕਲੇ, ਉਦੋਂ ਬਾਅਦ ਆਹ ਹੋਏ, ਫੇਰ ਵੱਢ ਲਏ। ਹੁਣ ਕੀ ਹੋਇਆ ਦੇਖੋ, ਇਹ ਆ ਮੈਂ ਤੁਹਾਨੂੰ ਰਸ ਭਰੀ ਬੇਰੀ ਆ ਜਿਹੜੀ ਇੱਥੇ ਨਾਰਮਲੀ ਹੀ ਹੁੰਦੀ ਆ ਇਹ। ਆਹ ਦੇਖੋ, ਆਹ ਚੀਜ਼ ਨੇ ਕਵਰ ਕਰ ਲੈਣਾ ਨਾ, ਮੁੜ ਕੇ ਇੱਧਰ ਵੀ ਆਹ ਚੀਜ਼ ਕਵਰ ਹੋ ਗਈ ਤੇ ਇਹਨੂੰ ਪਤਾ ਹੀ ਨਹੀਂ ਲੱਗਣਾ ਵੀ ਇੱਥੇ ਥੱਲੇੋਂ ਇਹ ਦਰਖਤ ਵੱਢਿਆ ਗਿਆ ਸੀ। ਤੇ ਹੋਰ ਵੀ ਤੁਹਾਨੂੰ ਮੈਂ ਅੱਗੇ ਦਿਖਾ ਦਿੰਦਾ, ਮੈਂ ਜੰਗਲ ਵਿੱਚ ਘੁੰਮ ਰਿਹਾ ਸੀ। ਤੁਸੀਂ ਅਨੇਕਾਂ ਦੇਖੋਗੇ ਵੀ ਇੱਕ ਜੜ ਚੋਂ ਦੇਖੋ ਹੁਣ ਪੰਜ ਪੰਜ ਛੇ ਛੇ ਦਰਖਤ ਬਣੇ ਪਏ ਆ, ਦੋ ਦੋ ਆਹ ਬਣੇ ਪਏ ਨੇ। ਆਹ ਦੇਖੋ ਇੱਧਰ ਵੀ ਆਹ ਚੀਜ਼ ਆ ਪਹਿਲਾਂ ਥੱਲਿਓਂ ਵੱਢਿਆ ਹੋਇਆ ਸੀ, ਦੇਖੋ ਤੁਸੀਂ ਉਹ ਕਵਰ ਕਰ ਰਿਹਾ ਉਹਨੂੰ। ਆਹ ਦੇ ਥੱਲੇ ਪਹਿਲਾਂ ਵੱਢੇ ਹੋਏ ਨੇ, ਆਹ ਦੇ ਆਹ ਚੀਜ਼ ਕਵਰ ਹੋ ਚੁੱਕੀ ਆ ਤੇ ਇਹਨੂੰ ਇਹ ਕਵਰ ਕਰ ਰਿਹਾ ਤੇ ਇਹਨੂੰ ਵੀ ਕਰ ਰਿਹਾ। ਆਹ ਦੇਖੋ ਤੁਸੀਂ ਹੁਣ ਆਹ ਕਵਰ ਹੋ ਚੁੱਕੇ ਆ ਤੇ ਕਿੰਨੇ ਬਣੇ ਪਏ ਆ ਅੱਗੇ, ਇੱਕ ਦੋ ਤਿੰਨ ਚਾਰ ਪੰਜ ਛੇ। ਤੇ ਇਹ ਵੀ ਪਹਿਲਾਂ ਕੱਟਿਆ ਹੋਇਆ ਸੀ ਤੇ ਇਹ ਕਵਰ ਹੋ ਚੁੱਕੇ ਨੇ, ਜਿਵੇਂ ਆਹ ਦੇ ਉੱਪਰਲੀ ਸਾਈਡ ਤੋਂ ਇੱਧਰਲੀ ਸਾਈਡ ਤੋਂ ਕਵਰ ਹੋ ਗਿਆ। ਤੇ ਆਹ ਵੀ ਆ ਪਹਿਲਾਂ ਥੱਲਿਓਂ ਵੱਢੇ ਚੱਕੇ ਨੇ। ਤੇ ਆਹ ਦੇਖ ਲਓ ਤੁਸੀਂ ਵੀ ਇਹ ਹੈਗੀ ਆ ਜੜ ਜਿਹੜੀ ਹਜੇ ਪੂਰੀ ਕਵਰ ਨਹੀਂ ਹੋਈ, ਹੋ ਜਾਣੀ ਆ। ਤੇ ਉਹ ਕਵਰ ਹੋ ਚੁੱਕੀ ਆ ਤੇ ਕਿੰਨੇ ਦਰਖਤ ਬਣ ਚੁੱਕੇ ਆ, ਤੁਸੀਂ ਅੰਦਾਜ਼ਾ ਲਾ ਲਓ ਵੀ ਜਿਵੇਂ ਆਪਣੇ ਸਪੈਦਾ ਹੁੰਦਾ, ਸਪੈਦੇ ਨੂੰ ਜੇਕਰ ਜੜ ਤੋਂ ਵੱਢਿਆ ਜਾਵੇ, ਉਸ ਤੋਂ ਬਾਅਦ ਉਹਨੂੰ ਛੱਡ ਦਿੱਤਾ ਜਾਵੇ, ਉਹਨੇ ਜੜ ਨੇ ਕਵਰ ਕਰ ਲੈਣਾ। ਤੁਸੀਂ ਇਹਦੀ ਗੋਲਾਈ ਦੇਖ ਸਕਦੇ ਹੋ।
ਤੇ ਲੰਬਾਈ ਦੇਖ ਸਕਦੇ ਹੋ। ਇਦਾਂ ਹੀ ਫਿਰ ਉਹਦੀਆਂ ਅੱਗੇ ਤਿੰਨ ਚਾਰ ਨਿਕਲਣਗੇ ਤੇ ਇੱਕ ਸਫੈਦੇ ਤੋਂ ਚਾਰ ਸਫੈਦੇ ਬਣ ਕੇ ਕਿੰਨਾ ਫਾਇਦਾ ਕਰਨਗੇ। ਫਾਇਦਾ ਕੀ ਹੁੰਦਾ? ਜੜ ਵੱਡੀ ਹੋ ਜਾਂਦੀ ਆ, ਜਿਹੜੀ ਜ਼ਮੀਨ ਚੋਂ ਇਹਨੇ ਖੁਰਾਕੀ ਤੱਤ ਲੈਣੇ ਹੁੰਦੇ ਆ, ਜੜਾਂ ਵੱਡੀਆਂ ਹੋਣ ਕਰਕੇ ਇਹ ਛੇਤੀ ਖਿੱਚਦੀ ਆ, ਪੌਦਾ ਛੇਤੀ ਗਰੋਥ ਕਰਦਾ।